ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ, ਮਤਲਬ ਕਿ ਪਾਰਟੀ ਵੀਅਰ ਕਲੈਕਸ਼ਨ ਰਹੂਗੀ ਤੇ ਇੱਕ ਸੂਟ ਰੈਡੀ ਹੋ ਕੇ ਆਇਆ, ਨਾਲ ਉਹਦਾ ਸਟੱਫ ਦਿਖਾਉਂਗੀ, ਉਹਦੇ ਵਿੱਚ ਕਲਰ ਦਿਖਾਉਂਗੀ। ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ, ਜਿਹੜਾ ਵੀ ਪ੍ਰਿੰਟ, ਬਹੁਤ ਸੋਹਣੇ। ਜਿਹੜੇ ਖੀਨ ਖਾਬ ਕੱਪੜਾ ਚੱਲਿਆ ਨਾ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਹਦੇ ਜਿਹੜੇ ਪ੍ਰਿੰਟਿੰਗ ਆ, ਸਟੱਫ ਆ, ਬਿਲਕੁਲ ਬਰੋਕੇਟ ਵਰਗਾ, ਬਟ ਬਰੋਕੇਟ ਥੋੜੀ ਜਿਹੀ ਹਾਰਡ ਹੁੰਦੀ ਆ, ਹੈਵੀ, ਜਿਵੇਂ ਮੈਂ ਹੈਵੀ ਆ, ਆਪਾਂ ਨਹੀਂ ਪਾ ਸਕਦੇ ਕਿਉਂਕਿ ਉਹ ਖੜਮਾ ਜਿਹਾ ਕੱਪੜਾ ਹੁੰਦਾ, ਬੰਦਾ ਹੋਰ ਭਾਰਾ ਲੱਗਦਾ। ਬਟ ਇਹ ਇੰਨਾ ਲਾਈਟ weight ਆਇਆ, ਲੱਗੂਗਾ ਸੇਮ ਇਦਾਂ ਹੀ ਜਿਵੇਂ ਬਰੋਕੇਟ ਦਾ ਸੂਟ ਹੁੰਦਾ, ਬਟ ਇਹ ਨਿਊ ਫੈਬਰਿਕ ਆ, ਖੀਨ ਖਾਬ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਆਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ, ਸੁਪਰ ਹਿੱਟ ਆ। ਸੋ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਨਾਲ ਬੈਲ ਦਾ ਆਈਕਨ ਪ੍ਰੈਸ ਕਰੋਗੇ, ਤਾਂ ਹੀ ਡੇਲੀ ਆਪਣੀਆਂ ਜਿਹੜੀਆਂ ਵੀ ਆਪਾਂ ਨਿਊ ਨਿਊ ਸੂਟ, ਵਧੀਆ ਤੋਂ ਵਧੀਆ ਫੈਬਰਿਕ, ਹਰ ਤਰ੍ਹਾਂ ਦਾ, ਘੱਟ ਰੇਂਜ ਵਾਲਾ, ਮੀਡੀਅਮ ਰੇਂਜ ਵਾਲਾ, ਹਰ ਤਰ੍ਹਾਂ ਦਾ ਮਾਰਕੀਟ ਦੇ ਵਿੱਚ ਵਾਧੂ ਪਏ ਨੇ, ਬਟ ਮੇਰੀ ਸ਼ਾਪ ਤੇ ਜਿਹੜਾ ਵੀ ਤੁਹਾਨੂੰ ਫੈਬਰਿਕ ਮਿਲੂਗਾ, ਪੂਰਾ ਫਾਈਨ, ਪੂਰਾ ਵਧੀਆ ਤੇ ਬੈਸਟ ਕੁਆਲਿਟੀ ਦਾ ਤੇ ਬ੍ਰਾਂਡ ਦੀ ਕਲੈਕਸ਼ਨ ਹੀ ਮੈਂ ਤੁਹਾਨੂੰ ਦਊਂਗੀ। ਚਾਹੇ ਤੁਸੀਂ ਵਿਜ਼ਿਟ ਕਰਕੇ ਲਓ, ਚਾਹੇ ਤੁਸੀਂ ਆਨਲਾਈਨ ਮੰਗਾਓਗੇ, ਜਿੰਨਾ ਵੀ ਫੈਬਰਿਕ ਜਾਣੀ ਕਿ ਮੰਗਾਓਗੇ, ਕੋਸ਼ਿਸ਼ ਇਹੀ ਹੈ ਕਿ ਬੈਸਟ ਤੋਂ ਬੈਸਟ ਤੁਹਾਡੇ ਤੱਕ ਪਹੁੰਚਦਾ ਕਰਾਂਗੇ। ਸੋ ਚਲੋ ਜੀ, ਦਿਖਾਉਣੀ ਆ ਅੱਜ ਦੇ ਸੂਟ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਜਿਹੜੇ ਆਪਣੇ ਕੋਲ ਆਏ ਨੇ ਅੱਜ। ਲਓ ਜੀ, ਸਭ ਤੋਂ ਪਹਿਲਾਂ ਮੈਂ ਆਪਣਾ ਸੂਟ ਦਿਖਾਉਣ ਲੱਗੀ ਆ ਤੁਹਾਨੂੰ ਜਿਹੜਾ ਰੈਡੀ ਹੋਇਆ ਸੀ। ਬਹੁਤ ਭੈਣਾਂ ਨੇ ਤਾਂ ਵੈਸੇ ਵੀਡੀਓ ਦੇਖ ਵੀ ਲਈ ਹੋਣੀ ਆ, ਮੈਂ ਵੀਡੀਓ ਪਾਈ ਸੀ ਤੇ ਬਸ ਇਹਦੀ ਵੀਡੀਓ ਪੈਣੀ ਹੋਈ ਲੇਟ ਹੋ ਚੁੱਕੀ ਆ ਵੈਸੇ ਤਾਂ। ਆ ਲਓ, ਮੈਂ ਜਿਹੜੇ ਫੰਕਸ਼ਨ ਲਈ ਰੈਡੀ ਕਰਵਾਇਆ ਸੀ ਤਾਂ ਉਹ ਫੰਕਸ਼ਨ ਦਾ ਅਸੀਂ ਅਟੈਂਡ ਕਰ ਚੁੱਕੇ ਆ ਤੇ ਉੱਥੇ ਉਹ ਵੀਡੀਓ ਅਪਲੋਡ ਕੀਤੀ ਸੀ। ਬਹੁਤ ਭੈਣਾਂ ਨੇ ਬਹੁਤ ਜਾਣੀ ਕਿ ਬਹੁਤ ਵਧੀਆ ਪਿਆਰ ਦਿੱਤਾ, ਬਹੁਤ ਵਧੀਆ ਰਿਸਪੌਂਸ ਦਿੱਤਾ ਤੇ ਬਸ ਵੀਡੀਓ ਪੈਣੀ ਲੇਟ ਹੋ ਗਈ ਸੀਗੀ। ਇਦਾਂ ਦੇਖੋ, ਇਹਦਾ ਸਾਰਾ ਕੰਮ ਹੋਇਆ। ਇਹ ਸ਼ਿਮਰ ਤੇ ਆ, ਵਿਸਕੋਸ ਸ਼ਿਮਰ ਦੀ ਮੈਂ ਸ਼ਰਟ ਲਾਈ ਸੀ ਇਹਦੇ ਨਾਲ। ਬਹੁਤ ਸੋਹਣਾ ਦੇਖੋ, ਸਕਿਨ ਜਿਹਾ ਗੋਲਡਨ ਜਿਹਾ ਸ਼ੇਡ ਆ ਇਹਦਾ, ਯਾਨੀ ਕਿ ਲਾਈਟ ਜਿਹਾ। ਉਹਦੇ ਨਾਲ ਜਿੱਦਾਂ ਮੈਂ ਔਰੇਂਜ ਬਾਟਮ ਰੱਖੀ ਆ ਤਾਂ ਮੈਂ ਔਰੇਂਜ ਦਾ ਸਾਰਾ ਪੈਚ ਦਿੱਤਾ। ਪਿਓਰ ਨੈਚੁਰਲ ਕਰੇਪ ਦਾ ਪੈਚ ਆ ਮੈਂ ਇਹਦੇ ਨਾਲ ਰੱਖਿਆ ਨਾ। ਉੱਪਰ ਸਾਰਾ ਹੈਂਡ ਵਰਕ ਦਾ ਕੰਮ ਹੋਇਆ, ਉੱਪਰ ਟੋਟਲੀ ਸਾਰਾ ਹੈਂਡ ਵਰਕ ਹੋਇਆ, ਬਹੁਤ ਸੋਹਣਾ। ਸਾਰੇ ਪੱਲੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈਂਡ ਵਰਕ ਹੋਇਆ। ਸਿੰਪਲ ਤੇ ਸੋਬਰ ਚੀਜ਼ ਤਾਂ ਹੈਗੀ ਹੈਗੀ ਆ, ਆਏਂ ਨਹੀਂ ਹੈਗੀ, ਬਹੁਤ ਸਿੱਪੀਆਂ ਸਿਤਾਰਿਆਂ ਨਾਲ ਭਰੀ ਪਈ ਆ। ਕਲੈਕਸ਼ਨ ਬਹੁਤ ਸੋਹਣੀ ਆ, ਇੰਨਾ ਸੋਹਣਾ ਜਾਣੀ ਕਿ ਜਿੰਨਾ ਮੈਂ ਸੋਚਿਆ ਉਸ ਤੋਂ ਵੀ ਕਿਤੇ ਜ਼ਿਆਦਾ ਜਾਣੀ ਕਿ ਇਹਨੂੰ ਪਿਆਰ ਮਿਲਿਆ ਇਸ ਸੂਟ ਨੂੰ। ਬਹੁਤ ਵਧੀਆ ਭੈਣਾਂ ਨੇ ਬਹੁਤ ਕਮੈਂਟ ਆਏ ਸੀ, ਬਸ ਟਾਈਮ ਹੀ ਨਹੀਂ ਲੱਗ ਰਿਹਾ ਸੀ ਇਹਦੀ ਵੀਡੀਓ ਪਾਉਣ ਦਾ। ਤੇ ਸੇਮ ਹੀ ਇਹਦੀਆਂ ਬਾਹਾਂ ਦੇ ਉੱਪਰ ਕੰਮ ਹੋਇਆ, ਸੇਮ ਕੰਮ ਇਹਦੀਆਂ ਬਾਹਾਂ ਦੇ ਉੱਪਰ ਪੈਚ ਨਾਲ ਸਾਰਾ ਹੈਂਡ ਵਰਕ ਦਾ ਸਾਰਾ ਕੰਮ ਹੋਇਆ ਉੱਪਰ ਪੈਚ ਲੱਗ ਕੇ। ਤੇ ਗਲੇ ਦੇ ਉੱਪਰ ਅਸੀਂ ਖੁਦ ਡਿਜ਼ਾਈਨਿੰਗ ਦਿੱਤੀ ਆ ਇਸ ਤਰ੍ਹਾਂ, ਬਾਟਮ ਨਾਲ ਦਾ ਸੇਮ ਫੈਬਰਿਕ ਪਾ ਕੇ ਆਪਾਂ ਡਿਜ਼ਾਈਨਿੰਗ ਦਿੱਤੀ ਆ, ਪਾਈਪਿੰਗਸ ਵਗੈਰਾ ਲਾ ਕੇ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਤੇ ਮੈਂ ਇਹਦੇ ਨਾਲ ਜਿਹੜਾ ਬਾਟਮ ਰੱਖੀ ਆ, ਉਹ ਇਹੀ ਕੱਪੜੇ ਦੇ ਵਿੱਚ ਖੀਨ ਖਾਬ ਦੇ ਵਿੱਚ ਬਹੁਤ ਸੋਹਣੀ ਇਸ ਤਰ੍ਹਾਂ ਔਰੇਂਜ ਕਲਰ ਦੀ ਬਾਟਮ ਸੀਗੀ, ਨਾਲ ਸੇਮ ਸੀਗਾ ਇਸ ਤਰ੍ਹਾਂ ਸ਼ਰਟ। ਇਸ ਤਰ੍ਹਾਂ ਸਾਰਾ ਜਾਣੀ ਕਿ ਬਣਿਆ ਇਹ ਸੂਟ ਬਹੁਤ, ਜਾਣੀ ਕਿ ਮੈਨੂੰ ਖੁਦ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਇਆ। ਮੈਂ ਫਸਟ ਟਾਈਮ, ਕਿਉਂਕਿ ਮੈਂ ਡਾਰਕ ਸ਼ੇਡ ਜ਼ਿਆਦਾ ਲਾਈਕ ਕਰਦੀ ਹਾਂ, ਸ਼ਰਟ ਮੈਂ ਲਾਈਟ ਦੇ ਵਿੱਚ ਫਸਟ ਟਾਈਮ ਗਈ ਹਾਂ, ਪਰ ਮੈਨੂੰ ਬਹੁਤ ਸੋਹਣੀ ਸੁਪਰ ਕਲੈਕਸ਼ਨ ਲੱਗੀ ਆ। ਸੋ ਜਿਹੜੀਆਂ ਭੈਣਾਂ ਨੇ ਇਦਾਂ ਦਾ ਸੂਟ ਰੈਡੀ ਕਰਵਾਉਣਾ ਤਾਂ ਇਦਾਂ ਵੀ ਇਹਨੂੰ ਕਰਵਾ ਸਕਦੇ ਹੋ। ਬਿਨਾਂ ਸਟਿਚਿੰਗ ਤੋਂ ਤੁਸੀਂ ਇਹ ਫੈਬਰਿਕ ਲੈਣਾ, ਉਹ ਵੀ ਆਪਣੇ ਕੋਲ ਅਵੇਲੇਬਲ ਹੋਇਆ। ਮਾਰਕੀਟ ਦਾ ਪ੍ਰਾਈਸ ਬਹੁਤ ਹੀ ਜ਼ਿਆਦਾ, ਬਟ ਇਹ ਵਾਲਾ ਸੂਟ ਵਿਦਆਊਟ ਦੁਪੱਟਾ ਜੇ ਮੈਂ ਤੁਹਾਨੂੰ ਕਹਾਂ ਤਾਂ ਵਿਦਆਊਟ ਦੁਪੱਟਾ ਤੁਹਾਨੂੰ ਇਹਦੀ ਪ੍ਰਾਈਸ ਰੇਂਜ ਹਨਾ ਜੇ ਸਕਰੀਨ ਤੇ ਸ਼ੋ ਹੋਈ ਤਾਂ ਹੋਊਗੀ, ਤੇ ਨਹੀਂ ਤਾਂ ਫਿਰ ਜੇ ਤੁਸੀਂ ਦੁਪੱਟਾ ਲਗਵਾ ਕੇ ਲੈਣਾ, ਉਹ ਅਕੋਰਡਿੰਗ ਟੂ ਦੁਪੱਟਾ ਤੁਸੀਂ ਜਿੱਦਾਂ ਦਾ ਲਗਵਾਉਣਾ ਹੋ ਉਦਾਂ ਦਾ ਉਹਦੇ ਵਿੱਚ ਪਲੱਸ ਹੋ ਜਾਊਗਾ। ਵਿਦਆਊਟ ਦੁਪੱਟਾ ਮੈਂ ਇਹਦੀ ਜਿਹੜਾ ਸੂਟ ਇਹ ਰੈਡੀ ਹੋਇਆ ਵੀ ਕਿੰਨੇ ਦੇ ਵਿੱਚ ਹੋਇਆ, ਉਹ ਮੈਂ ਇਹਦੇ ਵਿੱਚ ਸ਼ੋਅ ਕਰੂੰਗੀ। ਤੇ ਜੇ ਤੁਸੀਂ ਅਦਰ ਕੋਈ ਫੈਬਰਿਕ, ਜਿਵੇਂ ਮੈਂ ਸ਼ਰਟ ਸ਼ਿਮਰ 'ਚ ਰੱਖੀ ਆ, ਤੁਸੀਂ ਅਦਰ ਕਿਸੇ ਫੈਬਰਿਕ 'ਚ ਰੱਖਣੀ ਆ ਉਹ ਵੀ, ਤੁਸੀਂ ਆਲ ਓਵਰ ਸੂਟ ਇਹ ਲੈਣਾ ਤਾਂ ਵੀ, ਤੇ ਉਹ ਤੁਹਾਡੀ ਆਪਣੀ ਚੋਇਸ, ਉਹਦੇ ਰੇਟ ਵੀ ਅਲੱਗ ਹੋਣਗੇ। ਜਿਹੜਾ ਸਕਰੀਨ ਤੇ ਪ੍ਰਾਈਸ ਸ਼ੋ ਹੋਊਗਾ, ਮੈਂ ਬਾਰ-ਬਾਰ ਰਿਪੀਟ ਇਹੀ ਕਰ ਰਹੀ ਹਾਂ, ਉਹ ਇਹ ਸੂਟ ਦਾ ਹੋਊਗਾ, ਜਸਟ ਇਹ ਸ਼ਰਟ ਦਾ ਤੇ ਇਹ ਬਾਟਮ ਦਾ ਵਿਦਆਊਟ ਸਟਿਚਿੰਗ ਤੋਂ, ਬਿਨਾਂ ਸਟਿਚਿੰਗ ਤੋਂ ਵੀ ਇਹ ਕਮੀਜ਼ ਹੈਂਡ ਵਰਕ ਵਿਦ ਪੈਚ ਦੇ ਨਾਲ ਨਾਲ ਆਪਾਂ ਕਿਸੇ ਵੀ ਕਲਰ ਦੀ ਬਾਟਮ ਲਾ ਕੇ ਤਾਂ ਇਹ ਕਿੰਨੇ ਚ ਰੈਡੀ ਹੋ ਰਿਹਾ ਵਾ। ਲਓ ਜੀ, ਨਾਲ ਮੈਂ ਜਿਹੜਾ ਦੁਪੱਟਾ ਰੱਖਿਆ ਇਹ ਡਾਈਏਬਲ ਦੁਪੱਟਾ, ਬਹੁਤ ਸੋਹਣਾ ਸਾਰਾ ਬਨਾਰਸੀ ਟੱਚ ਦੇ ਨਾਲ ਸੀਕੁਐਂਸ ਦਾ ਕੰਮ ਹੋਇਆ, ਬਹੁਤ ਸੋਹਣਾ। ਸਾਰੇ ਇਸ ਤਰ੍ਹਾਂ ਇਹ ਇਸੇ ਤਰ੍ਹਾਂ ਆਉਂਦੇ ਨੇ ਦੁਪੱਟੇ, ਚਨੂਨ ਤੇ ਆ, ਪਿਓਰ ਵਿਸਕੋਸ ਚਨੂਨ ਦੀ ਸਾਰੀ ਕੁਆਲਿਟੀ ਲੱਗੀ ਆ। ਸਾਰੇ ਇਹਦੇ ਇਸ ਤਰ੍ਹਾਂ ਸਾਰਾ ਬਨਾਰਸੀ ਹੈ ਨਾ ਪੱਟਾ, ਇਸ ਤਰ੍ਹਾਂ ਹੀ ਸਾਰੀ ਲੈਸ ਲੱਗੀ ਹੁੰਦੀ ਆ, ਬਹੁਤ ਸੋਹਣੀ। ਸੋ ਇਹ ਸਾਰੇ ਇਸੇ ਤਰ੍ਹਾਂ ਇਹ ਜਿਹੜਾ ਮਰਜ਼ੀ ਇਹਨਾਂ ਤੇ ਆਪਾਂ ਕਲਰ ਡਾਈ ਕਰਾ ਰਹੇ ਹਾਂ, ਇਹ ਸੇਮ ਡਿਜ਼ਾਈਨ ਨੇ ਮਿਲੇ ਨਾ ਮਿਲੇ ਕਹਿ ਨਹੀਂ ਸਕਦੇ, ਬਟ ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਹੋਰ ਮਿਲ ਜਾਣਗੇ। ਸੋ ਇਸ ਤਰ੍ਹਾਂ ਇਹ ਦੁਪੱਟਾ ਮੇਰਾ ਰੈਡੀ ਹੋਇਆ ਇਹਦੇ ਨਾਲ, ਪਰ ਜਿਹੜੀ ਇਹ ਸੂਟ ਦੀ ਪ੍ਰਾਈਸ ਤੁਹਾਨੂੰ ਮੈਂਸ਼ਨ ਕਰੂੰਗੀ ਉਹ ਵਿਦਆਊਟ ਦੁਪੱਟਾ ਕਰੂੰਗੀ, ਕਿਉਂਕਿ ਇਹ ਇਕੱਲਾ ਹੀ ਦੁਪੱਟਾ ਜੇ ਤੁਸੀਂ ਮੰਨੋਗੇ ਵੀ ਇਹਦੇ ਨਾਲ ਦਾ ਸੇਮ ਦੁਪੱਟਾ ਹੀ ਰੈਡੀ ਕਰਨਾ, ਇਹ ਇਕੱਲਾ ਦੁਪੱਟਾ ਤੁਹਾਨੂੰ ਵਿਦਆਊਟ ਡਾਈ ਤੋਂ 2000 ਦਾ ਪੈ ਜਾਣਾ ਜੀ, ਕੱਲਾ ਦੁਪੱਟਾ, ਕਿਉਂਕਿ ਇਹਦੇ 'ਚ ਬਨਾਰਸੀ ਟੱਚ ਸਾਰਾ ਹੈਂਡ ਦਾ ਕੰਮ ਵੀ ਹੋਇਆ ਹੋਇਆ ਵਾ। ਦੇਖੋ ਬਹੁਤ ਸੋਹਣਾ ਕੰਮ ਆ ਸਾਰਾ, ਨਾਲ ਸੀਕੁਐਂਸ ਦਾ ਕੰਮ ਵੀ ਆ, ਪਿਓਰ ਚਨੂਨ ਦੀ ਸਾਰੀ ਕੁਆਲਿਟੀ ਲੱਗੀ ਹੋਈ ਆ। ਤੇ ਬਾਕੀ ਫੋਰ ਸਾਈਡ ਦੇਖੋ ਕਿੰਨਾ ਸੋਹਣਾ ਸਾਰਾ, ਜਾਣੀ ਕਿ ਬਹੁਤ ਪਿਆਰਾ ਇਹ ਦੁਪੱਟਾ ਹਨਾ। ਇਹ ਮੇਰੇ ਕੋਲ ਜਾਣੀ ਕਿ ਕਾਫੀ ਟਾਈਮ ਦਾ ਮੈਂ ਰੱਖੀ ਬੈਠੀ ਸੀ ਕਿ ਮੈਨੂੰ ਬਸ ਸੋਹਣਾ ਲੱਗਿਆ ਸੀ ਤੇ ਇਹ ਸੂਟ ਨਾਲ ਰੈਡੀ ਹੋਣਾ ਸੀ, ਤੇ ਇਸ ਤਰ੍ਹਾਂ ਇਹ ਡਾਈ ਹੋ ਕੇ ਰੈਡੀ ਹੋਇਆ ਵਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਬਹੁਤ ਹੀ ਵਧੀਆ ਸੂਟ, ਯਾਨੀ ਕਿ ਬਹੁਤ ਮੈਨੂੰ ਖੁਦ ਨੂੰ ਬਹੁਤ ਪਸੰਦ ਆ। ਭੈਣਾਂ ਨੇ ਤਾਂ ਜਿਹੜਾ ਰਿਸਪੌਂਸ ਦਿੱਤਾ ਉਹ ਤਾਂ ਦਿੱਤਾ ਹੀ ਆ, ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰਨ ਲੱਗੀ ਹਾਂ, ਠੀਕ ਆ? ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਆਹ ਲਓ, ਇੱਕ ਤਾਂ ਇਹ pink colour, pink magenta shade ਮਿਲੂਗਾ। ਇਹ ਇਸ ਤਰ੍ਹਾਂ ਵਾ, ਜਿਵੇਂ ਇਹ ਤੁਸੀਂ ਸ਼ਰਟ ਬਣਾਉਣੀ ਆ, ਜਿਹੜੀਆਂ ਭੈਣਾਂ ਇਸ ਤਰ੍ਹਾਂ ਜ਼ਿਆਦਾ ਮਤਲਬ ਕਿ ਹੈਂਡ ਵਰਕ ਵਗੈਰਾ ਨਹੀਂ ਲਾਈਕ ਤੁਸੀਂ ਕਰ ਰਹੇ, ਤਾਂ ਤੁਸੀਂ ਇਹਦੀ ਸ਼ਰਟ ਜੇ ਬਣਾਉਣੀ ਆ, ਸ਼ਰਟ ਬਣਾ ਸਕਦੇ ਹੋ, ਨਾਲ ਕਰੇਪ ਦੀ ਇਸ ਤਰ੍ਹਾਂ ਪਲੇਨ ਬਾਟਮ ਲਗਾ ਸਕਦੇ ਹੋ, ਠੀਕ ਆ? ਜੇ ਤੁਸੀਂ ਇਸੇ ਤਰ੍ਹਾਂ ਤੁਸੀਂ ਸੂਟ ਰੈਡੀ ਕਰਾਉਣਾ ਤਾਂ ਇਸੇ ਤਰ੍ਹਾਂ ਵੀ ਕਰਵਾ ਸਕਦੇ ਹੋ। ਵੀ ਕਲਰ ਇਹਦੇ ਵਿੱਚ ਜਿਹੜੇ ਡਿਜ਼ਾਈਨ ਨੇ ਉਹ ਮੈਂ ਸ਼ੋਅ ਕਰ ਦਿੰਦੀ ਹਾਂ। ਜਿਵੇਂ ਹੁਣ ਇਹ ਵਾਲਾ ਡਿਜ਼ਾਈਨ ਆ, ਪਿੰਕ ਮਜੈਂਟਾ ਸ਼ੇਡ ਆ ਇਹ, ਆਹ ਵਾਲਾ ਸੇਮ ਸ਼ੇਡ ਆ ਇਹ। ਤੇ ਜੇ ਤੁਸੀਂ ਹੁਣ ਇਹਦੀ ਬਾਟਮ ਬਣਾਉਂਗੇ, ਇਹਦੇ ਨਾਲ ਸ਼ਿਮਰ ਦੀ ਸ਼ਰਟ ਲਾ ਕੇ ਉੱਤੇ, ਇਹ ਕਰੇਪ ਦਾ, ਵਿਸਕੋਸ ਕਰੇਪ ਦਾ ਕੱਪੜਾ ਵਾ, ਸੋ ਇਹਦਾ ਪੈਚ ਦਾ ਕੰਮ ਹੋ ਜਾਊਗਾ। ਤੇ ਇਹਦੇ ਵਿੱਚ ਅਗਲਾ ਕਲਰ ਹੈਗਾ ਜੀ, ਆਹ ਲਓ, ਇਹ ਹੈਗਾ ਬਲੂ ਸ਼ੇਡ। ਅਗਲਾ ਹੈਗਾ ਇਹਦੇ ਵਿੱਚ ਬਲੂ ਸ਼ੇਡ। ਬਹੁਤ ਸੋਹਣੇ ਕਲਰ ਕੰਟਰਾਸਟ ਨੇ, ਬਹੁਤ ਹੀ ਪਿਆਰੇ। ਜਿਹੜਾ ਵੀ ਕਲਰ ਤੁਹਾਨੂੰ ਵਧੀਆ ਲੱਗਦਾ, ਸੇਮ ਗੋਲਡਨ ਸ਼ਾਈਨ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਪਰਪਲ ਸ਼ੇਡ। ਆਹ ਲਓ, ਇੱਕ ਇਹਦੇ ਵਿੱਚ ਹੈਗਾ ਪਰਪਲ ਸ਼ੇਡ, ਇਸ ਤਰ੍ਹਾਂ ਆਹ ਵਾਲਾ ਪਰਪਲ ਆ, ਇਹ ਟੋਨ ਆ ਸੇਮ ਇਹ ਵਾਲੀ ਆ। ਆਹ ਲਓ ਜੀ, ਚਾਰੇ ਕਲਰ ਇੰਨੇ ਸੋਹਣੇ ਆ, ਇੰਨੇ ਪਿਆਰੇ ਨੇ, ਬਹੁਤ ਹੀ ਜ਼ਿਆਦਾ। ਇਹ ਥੋੜਾ ਜਿਹਾ ਕਾਫੀ ਆ ਰਿਹਾ, ਬਟ ਇਹ ਕਾਫੀ ਨਹੀਂ, ਇਸ ਤਰ੍ਹਾਂ ਪਰਪਲ ਆ। ਦੇਖੋ, ਇਹ ਇਸ ਤਰ੍ਹਾਂ ਐਗਜ਼ੈਕਟ ਕਲਰ ਇਹ ਆ ਰਿਹਾ ਵਾ। ਸੋ ਇਹ ਵਾਲਾ ਇਹ ਕਲਰ ਆ, ਤੇ ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਲੈ। ਇਹ ਵਾਲੇ ਡਿਜ਼ਾਈਨ ਦੇ ਵਿੱਚ, ਇਹ ਸੇਮ ਡਿਜ਼ਾਈਨ ਆ, ਇਹਦੇ ਵਿੱਚ ਤਿੰਨ ਸ਼ੇਡ ਨੇ। ਤੇ ਜਿਹੜਾ ਮੈਂ ਕੀਤਾ ਉਹ ਬਰੀਕ ਬੂਟੀ ਦਾ ਡਿਜ਼ਾਈਨ ਆ, ਉਹਦੇ ਵਿੱਚ ਦੋ ਕਲਰ ਹੋਰ ਨੇ ਆਪਣੇ ਕੋਲ। ਉਹ ਔਰੇਂਜ ਸੇਮ ਲੈਣਾ, ਔਰੇਂਜ ਵੀ ਮਿਲ ਜੂਗਾ। ਇੱਕ ਉਹਦੇ ਵਿੱਚ ਰਾਇਲ ਬਲੂ ਕਲਰ ਇਸ ਤਰ੍ਹਾਂ ਮਿਲੂਗਾ ਤੁਹਾਨੂੰ। ਇੱਕ ਮਿਲੂਗਾ ਜੀ ਇਹਦੇ ਵਿੱਚ ਮਹਿਰੂਨ ਸ਼ੇਡ, ਜਿਹੜਾ ਕਾਫੀ ਮਹਿਰੂਨ ਜਿਹਾ ਹੁੰਦਾ, ਕਲਾਉਨ ਜੀ ਤੇ ਮਹਿਰੂਨ ਹੁੰਦਾ ਨਾ, ਉਹ ਵਾਲਾ ਸ਼ੇਡ ਆ ਇਹ ਇਸ ਤਰ੍ਹਾਂ। ਤੁਹਾਨੂੰ ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆ ਨਾ, ਤੁਸੀਂ ਸਕਰੀਨਸ਼ਾਟ ਲੈ ਲਓ ਤੇ ਫਟਾਫਟ ਕਰ ਦਿਓ ਆਰਡਰ। ਤੇ ਜਿਹੜਾ ਵੀ ਮਤਲਬ ਕਿ ਇਹ ਪਲੇਨ ਕੱਪੜੇ ਦਾ ਵੀ ਤੁਹਾਨੂੰ ਉੱਪਰ ਰੇਟ ਸ਼ੋ ਹੋ ਜਾਊਗਾ, ਜਿਹੜਾ ਮੈਂ ਆਹ ਦਿਖਾਇਆ ਵੀ ਜੇ ਤੁਸੀਂ ਇਸੇ ਤਰ੍ਹਾਂ ਹੀ ਲੈਣਾ, 2.5 ਮੀਟਰ ਕਰੇਪ ਆ, ਨਾਲ ਪਿਓਰ ਨੈਚੁਰਲ ਕਰੇਪ ਆ ਤੇ 2.5 ਮੀਟਰ ਸ਼ਰਟ ਆ। ਚਾਹੇ ਤੁਸੀਂ ਇਹਦੇ ਤੇ ਕੰਮ ਕਰਵਾ ਕੇ ਨਾਲ ਬਾਟਮ ਰੱਖ ਲਓ, ਚਾਹੇ ਤੁਸੀਂ ਇਹਦਾ ਹੀ ਸ਼ਰਟ ਬਣਾ ਕੇ ਇਹਨੂੰ ਬਾਟਮ ਬਣਾ ਲਓ, ਜਿਵੇਂ ਮਰਜ਼ੀ ਤੁਹਾਡੀ ਚੋਇਸ ਆ। ਵਿਦਆਊਟ ਦੁਪੱਟਾ ਨੇ, ਇਹਨਾਂ ਨਾਲ ਦੁਪੱਟਾ ਐਡ ਨਹੀਂ। ਜਸਟ ਮੈਂ ਆਪਣਾ ਦੁਪੱਟਾ ਤੁਹਾਨੂੰ ਨਾਲ ਦਿਖਾਇਆ, ਬਟ ਜਿੰਨਾ ਵੀ ਸਕਰੀਨ ਤੇ ਪ੍ਰਾਈਸ ਮੈਂਸ਼ਨ ਹੋਊਗਾ, ਉਹ ਵਿਦਆਊਟ ਦੁਪੱਟਾ ਹੋਊਗਾ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੈਲਵਟ ਦੇ ਸੂਟ।
ਲਓ ਜੀ, ਪੂਰੀ ਵਧੀਆ ਵੈਲਵਟ ਹੈਂਡ ਵਰਕ ਦੇ ਨਾਲ ਜਿਹੜੇ ਪੀਸ ਰੈਡੀ ਹੋਏ ਨੇ ਬਲੈਕ ਕਲਰ ਦੇ ਉੱਪਰ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਾਰਾ ਇਸ ਤਰ੍ਹਾਂ ਕੰਮ ਮਿਲੂਗਾ ਤੁਹਾਨੂੰ। ਘੇਰੇ ਦੇ ਉੱਪਰ ਕੰਮ ਮਿਲੂਗਾ, ਟੋਟਲੀ ਹੈਂਡ ਵਰਕ ਮਿਲੂਗਾ, ਟੋਟਲੀ ਹੈਂਡ ਵਰਕ ਦਾ ਕੰਮ ਹੋਇਆ, ਬਹੁਤ ਹੀ ਸੋਹਣਾ। ਤੇ ਆਲ ਓਵਰ ਇਹ ਸੂਟ ਰਹੂਗਾ, ਨਾਲ ਇਹਦੇ ਸੇਮ ਆਊਗਾ ਬਾਹਾਂ ਦੇ ਉੱਪਰ ਕੰਮ। ਆ ਲਓ ਜੀ, ਬਾਹਾਂ ਦੇ ਉੱਪਰ ਵੀ ਕੰਮ ਆਊਗਾ। ਬਲੈਕ ਕਲਰ ਦਾ ਇਹ ਸੂਟ ਆ, ਨਾਲ ਇਹਦੇ ਸੇਮ ਵੈਲਵਟ ਦਾ ਹੀ ਦੁਪੱਟਾ ਆਊਗਾ। ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੇ ਦੁਪੱਟੇ ਮਿਲਣਗੇ। ਦੁਪੱਟਿਆਂ ਦੀ ਲੈਂਥ ਬ੍ਰੈਥ ਪੂਰੀ ਵਧੀਆ ਹੋਊਗੀ, ਬਹੁਤ ਸੋਹਣੇ ਦੁਪੱਟੇ ਨੇ। ਤੇ ਦੁਪੱਟੇ ਦੇ ਉੱਪਰ ਵੀ ਸਾਰੇ ਇਸ ਤਰ੍ਹਾਂ ਸਾਰਾ ਕੱਟ ਵਰਕ ਹੋਊਗਾ, ਸਾਰਾ ਵਰਕ ਹੋਇਆ ਹੋਊਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸਾਰੀਆਂ ਇਹ ਚੀਜ਼ਾਂ ਪੀਸ ਅੱਜ ਬਣ ਕੇ ਆਏ ਨੇ। ਸੋ ਜਿਹੜੀਆਂ ਭੈਣਾਂ ਇਹਦੀਆਂ ਵੇਟ ਕਰ ਰਹੀਆਂ ਸੀ, ਸ਼ਰਟ ਤੇ ਸਾਰਾ ਸਾਰਾ ਹੈਂਡ ਵਰਕ ਆ, ਟੋਟਲੀ ਹੈਂਡ ਵਰਕ ਦਾ ਸਾਰਾ ਕੰਮ ਹੋਇਆ, ਨਾਲ ਸ਼ਾਲ ਮਿਲਣਗੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋ ਕਲਰ ਮਿਲਣਗੇ, ਦੋਨੇ ਹੀ ਕਲਰ ਬਹੁਤ ਸੋਹਣੇ ਆ। ਪੂਰੀ ਬੈਸਟ ਕੁਆਲਿਟੀ ਜਿਹੜੀ ਹੁੰਦੀ ਆ ਨਾ ਵੈਲਵਟ ਦੀ, ਬਿਲਕੁਲ ਹੀ ਜਿਹੜੀ ਆਪਾਂ ਕਹਿ ਦਈਏ ਵੀ ਬਿਲਕੁਲ ਹੀ ਸੌਫਟ ਹੁੰਦੀ ਆ, ਉਹ ਵਾਲੀ ਇਹ ਸਾਰੀ ਕੁਆਲਿਟੀ ਆ। ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਹੋਈ ਆ। ਟੋਟਲੀ ਸਾਰਾ ਹੈਂਡ ਵਰਕ ਹੋਇਆ, ਪੈਨਲਸ ਇਸ ਤਰ੍ਹਾਂ ਬਣੀਆਂ ਹੋਈਆਂ, ਘੇਰੇ ਦੇ ਉੱਪਰ ਵੀ ਸਾਰਾ ਹੈਂਡ ਵਰਕ ਦਾ ਕੰਮ ਮਿਲੂਗਾ, ਨਾਲ ਇਹਦੇ ਸੇਮ ਬਾਹਾਂ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੂਗਾ। ਆ ਲਓ, ਬਾਹਾਂ ਤੇ ਵੀ ਸੇਮ ਕੰਮ ਆ। ਇਹ ਹੈਗਾ ਮੋਰ ਪੰਖੀਆ ਫਰੋਜ਼ੀ ਸ਼ੇਡ, ਮੋਰ ਪੰਖੀਆ ਫਰੋਜ਼ੀ ਸ਼ੇਡ ਆ ਤੇ ਇਹਦੇ ਨਾਲ ਵੀ ਸੇਮ ਤੁਹਾਨੂੰ ਮਿਲੂਗਾ ਦੁਪੱਟਾ। ਫੋਰ ਸਾਈਡ ਇਸੇ ਤਰ੍ਹਾਂ ਕੱਢਿਆ ਹੋਇਆ ਤੇ ਨਾਲ ਸੇਮ ਲੈਸ ਦਾ ਕੰਮ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਪੀਸ ਆਏ ਨੇ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਓ। ਵੈਲਵਟ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿੰਦੀ ਆ, ਹਰੇਕ ਸਰਦੀਆਂ ਦੇ ਵਿੱਚ ਰਹਿੰਦੀ ਆ। ਸੋ ਜਿਹੜੀਆਂ ਭੈਣਾਂ ਵੀ ਇਹਦੀ ਵੇਟ ਕਰ ਰਹੀਆਂ ਸੀ, ਹੁਣ ਆਪਣੇ ਸਕਰੀਨਸ਼ਾਟ ਲੈ ਲਓ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੋ ਜਾਊਗਾ। ਪ੍ਰਾਈਸ ਲਈ ਫੇਰ ਭੈਣਾਂ ਮੈਸੇਜ ਕਰਦੀਆਂ ਹੁੰਦੀਆਂ ਪ੍ਰਾਈਸ ਕੀ ਆ। ਜਦੋਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ, ਪ੍ਰਾਈਸ ਸ਼ੋ ਨਹੀਂ ਹੋਣੇ। ਸੋ ਕੋਸ਼ਿਸ਼ ਕਰਿਆ ਕਰੋ ਵੀਡੀਓ ਨੂੰ ਪੂਰੀ ਦੇਖਿਆ ਕਰੋ। ਬਹੁਤ ਗੱਲਾਂ ਜਿਹੜੀਆਂ ਵੀਡੀਓ 'ਚ ਰਹਿ ਜਾਂਦੀਆਂ, ਫਿਰ ਤੁਹਾਨੂੰ ਇੱਕ ਇੱਕ ਚੀਜ਼ ਲਈ ਮੈਸੇਜ ਕਰਨੇ ਪੈਂਦੇ ਨੇ। ਆ ਲਓ, ਪਿਆਜੀ ਸ਼ੇਡ, ਇਹਦਾ ਵੀ ਸ਼ੇਪ ਗਲਾ ਬਣਿਆ, ਬਹੁਤ ਸੋਹਣਾ ਪੀਸ ਇਹ ਵੀ ਰੈਡੀ ਹੋਇਆ ਹੋਇਆ। ਆ ਲਓ ਦੇਖੋ, ਸਾਰਾ ਹੈਂਡ ਦਾ ਕੰਮ ਹੋਇਆ, ਗਲੇ ਦੇ ਉੱਪਰ ਥ੍ਰੈਡ ਦਾ ਕੰਮ ਹੋ ਗਿਆ, ਸਾਰਾ ਹੈਂਡ ਦਾ ਟੱਚ ਦਿੱਤਾ, ਬਹੁਤ ਸੋਹਣਾ ਪੀਸ ਆ। ਨਾਲ ਪੱਲੇ ਤੇ ਟੋਟਲੀ ਹੈਂਡ ਮਿਲੂਗਾ, ਟੋਟਲੀ ਹੈਂਡ ਦਾ ਕੰਮ ਹੋਇਆ, ਬਹੁਤ ਸੋਹਣਾ ਟੋਟਲੀ ਹੈਂਡ ਆ, ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਸਾਰਾ ਹੈਂਡ ਦਾ ਕੰਮ ਆ। ਬਹੁਤ ਸੋਹਣਾ ਪੀਸ ਆ, ਕਲਰ ਬਹੁਤ ਸੋਹਣਾ ਬਣਿਆ ਹੋਇਆ ਤੇ ਨਾਲ ਸੇਮ ਬਾਹਾਂ ਦੇ ਉੱਪਰ ਕੰਮ ਆਊਗਾ। ਬਹੁਤ ਹਲਕੀ ਜੀ, ਮਤਲਬ ਕਿ ਨਾਲ ਸਾਰੀ ਗੋਲਡਨ ਧਾਗੇ ਨਾਲ ਸਾਰੀ ਕਢਾਈ ਹੋ ਕੇ ਉੱਪਰ ਹੈਂਡ ਦਾ ਕੰਮ ਦਿੱਤਾ ਹੋਇਆ, ਬਹੁਤ ਸੋਹਣਾ, ਯਾਨੀ ਕਿ ਯੂਨੀਕ ਜਿਹੇ ਪੀਸ ਰੈਡੀ ਹੋਏ ਹੋਏ ਨੇ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ, ਇਸ ਤਰ੍ਹਾਂ ਸਾਰੇ ਪਾਸੇ ਪੂਰੀ ਵਧੀਆ ਫਿਨਿਸ਼ਿੰਗ ਵਾਲੀ ਲੈਸ ਮਿਲੂਗੀ ਤੁਹਾਨੂੰ ਤੇ ਨਾਲ ਇਸ ਤਰ੍ਹਾਂ ਸਾਰੇ ਕੰਮ ਮਿਲੂਗਾ।
ਦੁਪੱਟੇ ਦੇ ਉੱਪਰ ਸਾਰੇ ਫੋਰ ਸਾਈਡ ਇਸ ਤਰ੍ਹਾਂ ਬੇਲ ਮਿਲੂਗੀ, ਨਾਲ ਇਸ ਤਰ੍ਹਾਂ ਫਲਾਵਰਸ ਮਿਲਣਗੇ। ਬਹੁਤ ਸੋਹਣਾ ਕੰਮ, ਸਾਰੇ ਦੁਪੱਟੇ ਪੂਰੇ ਵਧੀਆ, ਸਾਰੇ ਫਿਨਿਸ਼ਿੰਗ ਦੇ ਨਾਲ ਰੈਡੀ ਹੋਏ ਹੋਏ ਨੇ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਆਹ ਲਓ ਜੀ, ਰੈੱਡ ਮਹਿਰੂਨ ਸ਼ੇਡ। ਇਹ ਵੀ ਬਹੁਤ ਸੋਹਣਾ ਪੀਸ ਆ, ਬਹੁਤ ਪਿਆਰਾ ਵਾ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ, ਫਟਾਫਟ ਆਰਡਰ ਕਰ ਲਓ। ਰੈੱਡ ਕਲਰ ਆ, ਰੈੱਡ ਮਹਿਰੂਨ ਜਿਹਾ ਸ਼ੇਡ ਆ। ਆਹ ਲਓ ਜੀ, ਸਾਰਾ ਘੇਰੇ ਦੇ ਉੱਪਰ ਕੰਮ ਆਊਗਾ, ਬਹੁਤ ਸੋਹਣਾ। ਨਾਲ ਸੇਮ ਆਊਗਾ ਬਾਹਾਂ ਦੇ ਉੱਪਰ ਕੰਮ। ਆਹ ਲਓ ਜੀ, ਬਾਹਾਂ ਤੇ ਵੀ ਟੋਟਲੀ ਹੈਂਡ ਵਰਕ ਦਾ ਫਲਾਵਰ ਮਿਲੂਗਾ ਤੁਹਾਨੂੰ। ਤੇ ਘੇਰੇ ਪੂਰੇ, ਫਰੰਟ ਪੂਰਾ ਫੁੱਲ ਹੈਵੀ ਆ, ਪੂਰਾ ਵਧੀਆ, ਸਾਰਾ ਜਾਲ ਦਾ ਕੰਮ, ਹੈਂਡ ਦਾ ਕੰਮ, ਸਾਰਾ ਕੰਮ ਮਿਲੂਗਾ ਤੁਹਾਨੂੰ ਸੂਟ ਦੇ ਉੱਪਰ। ਤੇ ਨਾਲ ਮਿਲੂਗਾ ਸ਼ਾਲ ਫੋਰ ਸਾਈਡ, ਸਾਰੇ ਕੱਟ ਵਰਕ ਦੇ ਨਾਲ ਸਾਰਾ ਇਸ ਤਰ੍ਹਾਂ ਤੁਹਾਨੂੰ ਵਰਕ ਹੋਇਆ। ਜਿੱਦਾਂ ਦਾ ਪੱਲੇ ਤੇ ਕੰਮ ਹੋਇਆ, ਸੇਮ ਕੰਮ ਸਾਰੇ ਸ਼ਾਲਾਂ ਦੇ ਉੱਪਰ ਹੋਇਆ। ਵੈਲਵਟ ਦੇ ਨਾਲ ਸੇਮ ਦੁਪੱਟੇ ਲੱਗੇ ਆ, ਜਿਨ੍ਹਾਂ ਤੇ ਪੂਰਾ ਕੰਮ ਸੇਮ ਸੂਟ ਨਾਲ ਦਾ ਮਿਲੂਗਾ ਤੁਹਾਨੂੰ। ਆਹ ਲਓ ਜੀ। ਦੇਖੋ ਕਿੰਨਾ ਸੋਹਣਾ ਜਾਮਨੀ ਜਿਹਾ ਕਲਰ ਆ, ਸਾਰਾ ਟੋਟਲੀ ਪੂਰਾ ਫਰੰਟ ਹੈਵੀ ਤੇ ਨਾਲ ਸਾਰਾ ਦੇਖੋ ਫਰੰਟ ਦੇ ਉੱਪਰ ਸਾਰਾ ਹੈਂਡ ਵਰਕ ਦਾ ਕੰਮ। ਬਹੁਤ ਸੋਹਣਾ ਪੀਸ ਬਣਿਆ ਹੋਇਆ, ਇੱਕ ਇੱਕ ਕਲਰ ਬਹੁਤ ਸੋਹਣਾ, ਬਹੁਤ ਹੀ ਪਿਆਰਾ। ਸੇਮ ਬਾਹਾਂ ਦੇ ਉੱਪਰ ਵੀ ਇਹਦੇ ਵੀ ਕੰਮ ਆਊਗਾ। ਆਹ ਲਓ ਜੀ। ਆਹ ਲਓ, ਇੱਧਰ ਇਹਦੀਆਂ ਬਾਹਾਂ ਸਾਈਡ ਤੇ ਬਣੀਆਂ ਹੋਈਆਂ ਨੇ। ਲਓ ਜੀ, ਇਸ ਤਰ੍ਹਾਂ ਬਾਹਾਂ ਤੇ ਸੇਮ ਕੰਮ ਆਊਗਾ। ਬਹੁਤ ਸੋਹਣਾ ਪੀਸ ਆ, ਪਰਪਲ ਜਾਮਨੀ ਜਿਹਾ ਸ਼ੇਡ ਆ, ਬਹੁਤ ਹੀ ਵਧੀਆ। ਤੇ ਨਾਲ ਇਹਦੇ ਵੀ ਸੇਮ ਦੁਪੱਟਾ ਵਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ ਜਿਹੜੇ ਵੀ ਪੀਸ ਚਾਹੀਦੇ ਨੇ। ਚਾਰ ਪੰਜ ਪੀਸ ਆਏ ਨੇ ਇਹ ਆਪਣੇ ਕੋਲ ਵੈਲਵਟ ਦੇ, ਤੇ ਮੇਨ ਸੀਗੀ ਖੀਨ ਖਾਬ, ਉਹਨਾਂ ਵਿੱਚੋਂ ਵੀ ਜਿਹੜਾ ਭੈਣਾਂ ਦੀ ਡਿਮਾਂਡ ਸੀ ਵੀ ਉਹ ਨਿਊ ਫੈਬਰਿਕ ਬਹੁਤ ਟ੍ਰੈਂਡਿੰਗ ਚ ਆ ਦੀਦੀ, ਲੈ ਕੇ ਆਓ, ਤੁਸੀਂ ਖੁਦ ਸੂਟ ਵੀਅਰ ਕਰ ਲਿਆ, ਸੋ ਉਹ ਵੀ ਆਪਣੇ ਕੋਲ ਪਹੁੰਚ ਚੁੱਕਿਆ ਵਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸੋ ਜਿੱਦਾਂ ਦੇ ਵੀ ਤੁਸੀਂ ਸੂਟ ਰੈਡੀ ਕਰਾਉਣੇ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ, ਪਸ਼ਮੀਨੇ ਦੇ ਉੱਪਰ ਬਹੁਤ ਸੋਹਣੇ ਥ੍ਰੈਡ ਵਰਕ ਦੇ ਸੂਟ ਰੈਡੀ ਹੋ ਰਹੇ ਨੇ। ਵੀਡੀਓਜ਼ ਪਾਉਣ ਦਾ ਟਾਈਮ ਨਹੀਂ ਮਿਲਦਾ ਜੀ, ਨਾਲ ਦੀ ਨਾਲ ਆਰਡਰ ਦੀ ਡਿਸਪੈਚਿੰਗ ਹੁੰਦੀ ਆ, ਸਟਿਚਿੰਗ ਹੋਣ ਲਈ ਚਲੇ ਜਾਂਦੇ ਆ, ਸਟਿਚਿੰਗ ਤੋਂ ਬਾਅਦ ਆਰਡਰ ਚਲੇ ਜਾਂਦੇ ਨੇ, ਕਿਉਂਕਿ ਕੋਸ਼ਿਸ਼ ਹੁੰਦੀ ਆ ਕਿ ਟਾਈਮ ਨਾਲ ਭੈਣਾਂ ਤੱਕ ਪਹੁੰਚਦੇ ਕਰੀਏ, ਹਨਾ। ਤੇ ਨਾਲ ਜਿਵੇਂ ਹੁਣ ਇਹ ਮੇਰਾ ਖੁਦ ਦਾ ਸੂਟ ਸੀ, ਇਹਦੀ ਵੀਡੀਓ ਪਾਉਣ ਤੱਕ ਦਾ ਟਾਈਮ ਨਹੀਂ ਮਿਲ ਰਿਹਾ ਸੀਗਾ। ਸੋ ਹਰ ਤਰ੍ਹਾਂ ਦੀ ਜਾਣੀ ਕਿ ਚੀਜ਼ ਆਪਾਂ ਰੈਡੀ ਕਰ ਰਹੇ ਹਾਂ। ਹੈਂਡ ਵਰਕ ਉੱਪਰ ਵੀ ਆਪਣੇ ਖੁਦ ਦੇ ਕਾਰੀਗਰ ਨੇ ਜਿਨ੍ਹਾਂ ਦੇ ਸੂਟ ਰੈਡੀ ਹੋ ਰਹੇ ਨੇ, ਥ੍ਰੈਡ ਵਰਕ ਦੇ ਵੀ ਸੂਟ ਰੈਡੀ ਹੋ ਰਹੇ ਨੇ। ਸੋ ਜਿਹੜੀਆਂ ਵੀ ਭੈਣਾਂ ਨੇ ਜਿਹੜੇ ਵੀ ਆਰਡਰ ਦੇਣੇ ਆ, ਤੁਸੀਂ ਆਪਣੇ ਜਲਦੀ ਜਲਦੀ ਆਰਡਰ ਦੇ ਸਕਦੇ ਹੋ ਤੇ ਸਾਡੀ ਕੋਸ਼ਿਸ਼ ਵੀ ਹੁੰਦੀ ਹੈ ਜਲਦੀ ਤੋਂ ਜਲਦੀ ਤੁਹਾਡਾ ਸੂਟ ਰੈਡੀ ਕਰਕੇ ਤੁਹਾਡੇ ਤੱਕ ਪਹੁੰਚਦਾ ਕਰੀਏ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਬਹੁਤ ਭੈਣਾਂ ਪਿਆਰ ਦੇ ਰਹੀਆਂ ਨੇ ਤੇ ਬਹੁਤ ਭੈਣਾਂ ਦੇ ਇਹ ਮੈਸੇਜ ਆ ਰਿਹਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ, ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ ਭੈਣੀ ਅਰੋੜਾ। ਲੁਧਿਆਣਾ ਤੋਂ ਜਿਹੜਾ ਪੱਖੋਵਾਲ ਨੂੰ ਰੋਡ ਆਉਂਦਾ, ਪੱਖੋਵਾਲ ਤੋਂ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਭੈਣੀ ਅਰੋੜਾ, ਮੈਂ ਉੱਥੋਂ ਬਿਲੋਂਗ ਕਰਦੀ ਹਾਂ। ਤੇ ਜਿਹੜੀ ਵੀ ਇਹ ਮੇਰੀ ਸ਼ਾਪ ਤੁਸੀਂ ਦੇਖ ਰਹੇ ਹੋ, ਇਹ ਘਰ ਦੇ ਵਿੱਚ ਹੀ ਆ ਤੇ ਘਰ ਤੋਂ ਹੀ ਮੈਂ ਕੰਮ ਕਰਦੀ ਹਾਂ। ਸੋ ਜਿਹੜੀਆਂ ਵੀ ਭੈਣਾਂ ਨੇ ਸ਼ਾਪ ਤੇ ਵਿਜ਼ਿਟ ਕਰਨ ਲਈ ਸੋਚ ਰਹੀਆਂ ਨੇ ਜਾਂ ਆਉਣਾ ਚਾਹੁੰਦੀਆਂ ਨੇ ਜਾਂ ਕਾਲਸ ਕਰ ਰਹੀਆਂ ਨੇ, ਤੁਸੀਂ ਮੋਸਟ welcome ਆ, ਜਦੋਂ ਮਰਜ਼ੀ ਤੁਸੀਂ ਆਪਣੀ ਸ਼ਾਪ ਤੇ ਆ ਸਕਦੇ ਹੋ। ਤੇ ਪਰ ਬਸ ਇੰਨੀ ਕੁ ਮੇਰੀ ਹਮੇਸ਼ਾ ਰਿਕੁਐਸਟ ਹੁੰਦੀ ਹੈ ਕਿ ਤੁਸੀਂ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਅਸੀਂ ਅਟੈਂਡ ਕਰ ਸਕੀਏ। ਕਈ ਵਾਰੀ ਕੋਈ ਅਰਜੈਂਟ ਅਸੀਂ ਕਿਤੇ ਬਾਹਰ ਹੋਈਏ ਤੇ ਉਧਰੋਂ ਤੁਸੀਂ ਆ ਜਾਵੋ ਤੇ ਅਸੀਂ ਨਾ ਮਿਲੀਏ ਤਾਂ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਸਾਨੂੰ ਵੀ ਬਹੁਤ ਫੀਲ ਹੁੰਦਾ ਕਿ ਤੁਸੀਂ ਇੰਨੀ ਦੂਰੋਂ ਚੱਲ ਕੇ ਸਾਡੇ ਕੋਲ ਆਏ ਤੇ ਅਸੀਂ ਤੁਹਾਨੂੰ ਅਟੈਂਡ ਨਹੀਂ ਕਰ ਸਕੇ। ਸੋ ਬਸ ਇਹ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਤੁਸੀਂ ਆਉਣਾ, ਬਸ ਇੱਕ ਕਾਲ ਕਰਕੇ ਜ਼ਰੂਰ ਆਇਓ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਹੋਰ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤੇ ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।